ਅੱਜ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਪਿਆਰ ਵਿੱਚ ਭਿੱਜ ਕੇ ਸਾਰੀ ਸੰਗਤ ਆਸੀਸ ਬਖਸ਼ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਪਾਵਨ ਮੁੱਖ ਵਾਕ ਆਪ ਜੀ ਨੇ ਸੁਣਿਆ ਹੈ, ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਨੇ ਧਨਾਸਰੀ ਰਾਗ ਦੇ ਅੰਦਰ ਪਹਿਲੇ ਘਰ ਵਿੱਚ ਸਾਨੂੰ ਇਹ ਹੁਕਮ ਬਖਸ਼ਿਸ਼ ਕੀਤਾ ਹੈ। ਅੱਜ ਦੇ ਹੁਕਮ ਦਾ ਜਿਹੜਾ ਸਾਰ ਅੰਸ਼ ਹੈ, ਜਿਹੜਾ ਤੱਤ ਨਿਚੋੜ ਹੈ, ਭਾਵ ਹੈ, ਗੁਰੂ ਸਾਹਿਬ ਜੀ ਨੇ ਸਾਨੂੰ ਬੇਨਤੀ ਕਰਨੀ ਸਿਖਾਈ ਹੈ ਕਿ ਹੇ ਭਲਿਆ, ਗੁਰੂ ਦੇ ਦਰ ਤੇ ਆਉਣ ਲੱਗਿਆਂ ਇੱਕ ਗੁਰੂ ਨੂੰ ਬੇਨਤੀ ਕਰਿਆ ਕਰ। ਗੁਰੂ ਦੇ ਦਰ ਤੇ ਆ ਕੇ ਗੁਰੂ ਦੇ ਚਰਨਾਂ ਵਿੱਚ ਹੱਥ ਜੋੜ ਕੇ ਇੱਕ ਬੇਨਤੀ ਮੰਗਿਆ ਕਰ, ਹੇ ਮਾਲਕਾ ਜੀ, ਇਸ ਚੀਜ਼ ਦੀ ਘਾਟ ਹੈ ਤੇ ਆਹ ਚੀਜ਼ ਮੇਰੀ ਝੋਲੀ ਵਿੱਚ ਪਾ ਕੇ ਇਸ ਘਾਟ ਨੂੰ ਪੂਰਿਆਂ ਕਰ ਦੇ। ਸੰਸਾਰ ਦੇ ਤਖਤੇ ਤੇ ਮਨੁੱਖ ਬੇਨਤੀ ਜ਼ਰੂਰ ਕਰਦਾ, ਇਸ ਗੱਲ ਵਿੱਚ ਕੋਈ ਵੀ ਸ਼ੱਕ ਨਹੀਂ ਹੈ। ਇਸ ਸੰਸਾਰ ਵਿੱਚ ਰਹਿੰਦੇ ਹੋਇਆਂ ਮਨੁੱਖ ਕਰਤੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਹੈ, ਇਸ ਗੱਲ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਜਿਹੜੀ ਇਹਦੀ ਬੇਨਤੀ ਹੁੰਦੀ ਹੈ, ਜਿਹੜੀ ਇਹਦੀ ਅਰਦਾਸ ਹੁੰਦੀ ਹੈ ਨਾ, ਉਹ ਸਿਰਫ ਆਪਣੇ ਹਿੱਤ ਲਈ ਹੁੰਦੀ ਹੈ, ਉਹ ਸਿਰਫ ਆਪਣੇ ਹਿੱਤ ਲਈ ਹੈ। ਗੁਰੂ ਲਈ ਇਹਨੇ ਕੁਝ ਨਹੀਂ ਮੰਗਿਆ, ਇਹਨੇ ਆਪਣੇ ਜੀਵਨ ਲਈ ਕੁਝ ਨਹੀਂ ਮੰਗਿਆ, ਇਹਨੇ ਸਿਰਫ ਆਪਣੇ ਪਰਿਵਾਰ ਲਈ ਮੰਗਿਆ, ਇਹਨੇ ਆਪਣੇ ਤਨ ਲਈ ਮੰਗਿਆ, ਇਹਨੇ ਆਪਣੇ ਬੱਚਿਆਂ ਲਈ ਸਭ ਕੁਝ ਮੰਗਿਆ। ਤੇ ਮੈਨੂੰ ਇਹ ਗੱਲ ਬੜੀ ਪਿਆਰੀ ਲੱਗਦੀ, ਭਲਾ ਇਹ ਅਰਦਾਸ ਸਾਡੇ ਸਿੱਖਾਂ ਨੇ ਸਾਡੀ ਝੋਲੀ 'ਚ ਪਾਈ ਹੈ ਬਣਾ ਕੇ। ਕਿੱਡਾ ਪਿਆਰਾ ਬਚਨ ਹੈ ਜਿਹੜਾ ਅਸੀਂ ਰੋਜ਼ ਪੜ੍ਹਦੇ ਹਾਂ, ਕਿਉਂਕਿ ਪਤਾ ਹੈ ਨਾ ਵੀ ਸਿੱਖ ਕਿਤੇ ਇਹ ਦੁਨਿਆਵੀ ਪਦਾਰਥ ਮੰਗਦਾ ਮੰਗਦਾ ਕਿਤੇ ਕਰਤੇ ਨੂੰ ਨਾ ਭੁੱਲ ਜਾਵੇ, ਦੁਨਿਆਵੀ ਪਦਾਰਥ ਮੰਗਦਾ ਮੰਗਦਾ ਕਿਤੇ ਰੱਬ ਦੀ ਇਬਾਦਤ ਹੀ ਨਾ ਵਿਸਰ ਜਾਵੇ। ਤੇ ਗੁਰੂ ਸਾਹਿਬ ਜੀ ਦੇ ਪਿਆਰਿਆਂ ਨੇ, ਗੁਰੂ ਸਾਹਿਬ ਦੇ ਭਗਤਾਂ ਨੇ ਵੀ ਮੰਗ ਪਹਿਲਾਂ ਮੰਗੀ, ਭਲਾ ਦੁਨਿਆਵੀ ਗੱਲ ਕੀਤੀ, ਪਰ ਨਾਲ ਇੱਕ ਗੱਲ ਕਹੀ ਵੀ ਤੇਰੀ ਭਗਤੀ ਚਾਹੀਦੀ ਮਾਲਕਾ ਮੈਨੂੰ। ਫਿਰ ਬੇਨਤੀ ਕਰਾਂਗਾ ਤੁਹਾਡੇ ਚਰਨਾਂ ਵਿੱਚ ਬੈਠ ਕੇ, ਸੰਸਾਰ ਵਿੱਚ ਮਨੁੱਖ ਜ਼ਰੂਰ ਮੰਗ ਮੰਗਦਾ, ਸੰਸਾਰ 'ਚ ਮਨੁੱਖ ਰੋਜ਼ ਬੇਨਤੀ ਕਰਦਾ, ਉਹ ਤੁਸੀਂ ਵੀ ਕਰਦੇ ਹੋ, ਮੈਂ ਵੀ ਕਰਦਾ ਬੇਨਤੀ, ਪਰ ਸਾਡੀ ਬੇਨਤੀ ਕੀ ਹੁੰਦੀ, ਅਰਦਾਸ ਭਲਾ ਸਾਡੀ ਕੀ ਹੁੰਦੀ ਹੈ? ਮਾਲਕਾ ਪਰਿਵਾਰ 'ਚ ਸੁੱਖ ਸ਼ਾਂਤੀ ਬਖਸ਼ਿਸ਼ ਕਰਨੀ, ਚੰਗਾ ਘਰ ਬਣਾ ਦੇਣਾ, ਬੱਚਾ PR ਲੱਗ ਜਾਏ ਜਾਂ ਕਿਸੇ ਬੱਚੇ ਦਾ ਵੀਜ਼ਾ ਆ ਜਾਏ, ਇੱਦਾਂ ਦੀਆਂ ਸਾਡੀਆਂ ਅਰਦਾਸਾਂ ਹੁੰਦੀਆਂ। ਪਰ ਗੁਰੂ ਸਾਹਿਬ ਨੇ ਇੱਕ ਬਚਨ ਬੜਾ ਪਿਆਰਾ ਆਖਿਆ, ਪੜ੍ਹਿਓ। ਮਹਾਰਾਜ ਕਹਿੰਦੇ, ਵਿਣਤ ਦੁਹੋਰ ਜੇ ਮੰਗਣਾ, ਸਿਰ ਦੁਖਾਂ ਦੇਹੋ ਨਾਮ ਸੰਤੋਖੀਆ, ਉਤਰੈ ਮਨ ਕੀ ਭੁਖਾ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਦੁਨਿਆਵੀ ਪਦਾਰਥ ਨਾ ਮੰਗੋ, ਇਹ ਨਹੀਂ ਕਹਿੰਦਾ ਕਿ ਇਸ ਦਰ ਤੋਂ ਤੁਸੀਂ ਦੁਨਿਆਵੀ ਪਦਾਰਥ ਮੰਗੋ ਨਾ, ਮੰਗੋ। ਪਰ ਗੁਰੂ ਨੇ ਇੱਕ ਗੱਲ ਆਖੀ ਕੱਲ ਕਿ ਦੁਨਿਆਵੀ ਪਦਾਰਥ ਮੰਗ, ਬੇਸ਼ੱਕ ਮੰਗਣੇ, ਪਰ ਬੰਦਿਆ ਜੀਵਨ ਦੇ ਅੰਦਰ ਇੱਕ ਚੀਜ਼ ਮੰਗੀਂ ਦਾਤਾ, ਉਹ ਕੀ ਹੈ? ਸਬਰ ਤੇ ਸੰਤੋਖ। ਅੱਜ ਦੇ ਪਾਵਨ ਦੀਵਾਨ ਵਿੱਚ ਗੁਰੂ ਸਾਹਿਬ ਜੀ ਨੇ ਨਾ ਸਾਨੂੰ ਇੱਕ ਬੇਨਤੀ ਕਰਨੀ ਸਿਖਾਈ ਕਰਤੇ ਦੇ ਅੱਗੇ, ਮਾਲਕਾ ਤੁਸੀਂ, ਮੈਂ ਇੱਕ ਬੇਨਤੀ ਕਰਾਂਗਾ, ਕਦੇ ਝੁਰਿਆ ਨਾ ਕਰੋ ਕਿਸੇ ਗੱਲ ਤੋਂ। ਰੱਬ ਨੇ ਭਲਾ ਤੁਹਾਨੂੰ ਥੋੜਾ ਦਿੱਤਾ ਤੇ ਭਲਾ ਤੁਹਾਨੂੰ ਬਹੁਤਾ ਦਿੱਤਾ ਹੈ। ਮੈਂ ਕਈ ਵਾਰੀ ਗੱਲ ਕਰਦਾ ਨਾ, ਸਾਨੂੰ ਕਰਤੇ ਨੇ ਸ਼ੁਕਰਾਨੇ ਦੇ ਰਾਹ ਤੇ ਤੋਰਿਆ, ਨਾ ਕਿ ਸ਼ਿਕਵੇ ਦੇ ਰਾਹ ਤੇ ਤੋਰਿਆ। ਜੇ ਰੱਬ, ਮੈਂ ਇੱਕ ਗੱਲ ਕਹਾਂਗਾ, ਜੇ ਰੱਬ ਨੇ ਤੁਹਾਨੂੰ ਇੱਕ ਇੱਕ ਕਮਰਾ ਦਿੱਤਾ ਨਾ, ਤੁਸੀਂ ਆਪਣੀ ਮਿਹਨਤ ਨਾਲ ਇੱਕ ਕਮਰਾ ਮੰਨ ਲਓ ਤਿਆਰ ਕੀਤਾ ਹੈ ਮਿਹਨਤ ਕਰਕੇ, ਤਾਂ ਵੀ ਕਿਹਾ ਕਰੋ ਦਾਤਾ ਜੀ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ। ਜੇ ਮਾਲਕ ਨੇ ਦੋ ਕਿਰਪਾ ਕਰਤੀ ਹੈ ਤਾਂ ਵੀ ਮਾਲਕ ਦਾ ਸ਼ੁਕਰਾਨਾ ਵਾ। ਖਿਆਲ ਕਰਿਓ, ਜੇ ਰੱਬ ਨੇ ਤੈਨੂੰ ਬੜਾ ਵਧੀਆ ਮਹਿਲ ਦੇ ਦਿੱਤਾ ਤਾਂ ਵੀ ਕਰਤੇ ਦਾ ਸ਼ੁਕਰਾਨਾ ਕਰਿਆ ਕਰ। ਪਰ ਜੇ ਤੈਨੂੰ ਕੁੱਲੀ ਵਿੱਚ ਵੀ ਰਹਿਣਾ ਮਹਿਸੂਸ ਹੋ ਰਿਹਾ ਨਾ, ਤੇ ਤਾਂ ਵੀ ਫਿਰ ਕਰਤੇ ਦਾ ਸ਼ੁਕਰਾਨਾ ਕਰਿਆ ਕਰ। ਗੁਰਬਾਣੀ ਵਿੱਚ ਇੱਕ ਪੰਕਤੀ ਬੜੀ ਪਿਆਰੀ ਹੈ, ਸ਼ਾਇਦ ਤੁਸੀਂ ਪੜ੍ਹੀ ਹੋਏਗੀ। ਮਹਾਰਾਜ ਕਹਿੰਦੇ ਨੇ, ਭਲੀ ਸੁਹਾਵੀ ਛਾਪਰੀ ਜਾ ਮੈਂ ਗੁਣ ਗਾਏ, ਕਿਤ ਹੀ ਕਾਮ ਨ ਧੌਲਹਾਰ ਜਿਤ ਹਰ ਬਿਸਰਾਏ। ਉਹ ਛਪਰੀ ਵੀ ਚੰਗੀ ਹੈ, ਉਹ ਕੱਚਾ ਮਕਾਨ ਵੀ ਚੰਗਾ ਵਾ, ਇੱਦਾਂ ਕਹਿ ਲਓ ਉਹ ਬਾਲਿਆਂ ਵਾਲਾ ਮਕਾਨ ਉਹ ਵੀ ਚੰਗਾ ਵਾ, ਜਿਸ ਮਕਾਨ ਦੀ ਛੱਤ ਥੱਲੇ ਬੈਠ ਕੇ ਸਾਰੇ ਪਰਿਵਾਰ ਦੇ ਮੈਂਬਰ ਰੱਬ ਦੀ ਇਬਾਦਤ ਕਰਦੇ ਹੋਣ। ਤੇ ਨਹੀਂ ਤੇ ਗੁਰੂ ਸਾਹਿਬ ਨੂੰ ਕਹਿਣਾ ਪਏਗਾ, ਭਲਾ ਵੱਡਾ ਮਹਿਲ ਤਿਆਰ ਕਰ ਲਿਆ ਹੋਵੇ ਬੰਦਿਆ, ਪਰ ਜੇ ਉਸ ਮਹਿਲ ਦੇ ਅੰਦਰ, ਉਸ ਮਕਾਨ ਵਿੱਚ ਕਦੇ ਰੱਬ ਦੀ ਇਬਾਦਤ ਨਹੀਂ ਨਾ ਹੋਈ, ਤੇ ਗੁਰੂ ਸਾਹਿਬ ਨੂੰ ਕਹਿਣਾ ਪੈਣਾ ਉਹ ਮੜੀਆਂ ਦੇ ਬਰਾਬਰ ਹੈ। ਤੇ ਉੱਥੇ ਰਹਿਣ ਵਾਲੇ ਬੰਦੇ ਨਹੀਂ। ਗੁਰੂ ਸਾਹਿਬ ਪਤਾ ਕੀ ਕਹਿੰਦੇ ਨੇ, ਬੜੀ ਸਾਨੂੰ ਤਿੱਖੀ ਆਵਾਜ਼ 'ਚ ਗੁਰੂ ਸਾਹਿਬ ਕਹਿੰਦੇ ਨੇ, ਉੱਥੇ ਰਹਿਣ ਵਾਲੇ ਬੰਦੇ ਨਹੀਂ, ਉੱਥੇ ਰਹਿਣ ਵਾਲੇ ਕੌਣ ਹੈ? ਭੂਤ ਵਸੈ ਤਿਨ ਮਾਹਿ, ਉੱਥੇ ਭੂਤਾਂ ਦਾ ਵਾਸਾ ਹੁੰਦਾ ਵਾ। ਹੁਣ ਅੱਜ ਸਾਨੂੰ ਜਿਹੜਾ ਬਚਨ ਗੁਰੂ ਸਾਹਿਬ ਜੀ ਨੇ ਸਾਡੀ ਝੋਲੀ 'ਚ ਪਾਇਆ, ਕੱਲੇ ਕੱਲੇ ਸ਼ਬਦ ਨੂੰ ਸਮਝਿਓ ਜੀ। ਗੁਰੂ ਸਾਹਿਬ ਕਹਿੰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਪਹਿਲਾਂ ਤੁਹਾਡਾ ਧੰਨਵਾਦ ਕਰਾਂਗਾ, ਸਭ ਤੋਂ ਪਹਿਲਾਂ ਧੰਨਵਾਦ ਮੇਰੇ ਗੁਰੂ ਗ੍ਰੰਥ ਸਾਹਿਬ ਦਾ ਵਾ, ਅਕਾਲ ਪੁਰਖ ਦਾ। ਦੂਸਰਾ ਧੰਨਵਾਦ ਤੋਂ ਆ ਰੱਬ ਵਰਗੀ ਸੰਗਤ ਦਾ। ਭਲਾ ਕਿਉਂ? ਤੁਸੀਂ ਮੇਰੇ ਕਰਕੇ ਨਹੀਂ ਆਉਂਦੇਗੇ, ਤੁਸੀਂ ਗੁਰੂ ਕਰਕੇ ਆਉਂਦੇ ਹੋ। ਬੜੀ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਪਹਿਲਾਂ ਇੱਕ ਜਣਾ ਬੈਠਾ ਹੁੰਦਾ ਸੀ, ਦੋ ਜਣੇ, ਹੁਣ ਹੌਲੀ ਹੌਲੀ ਥੋੜ੍ਹੇ ਥੋੜ੍ਹੇ ਸਰੀਰ ਵਧਣੇ ਸ਼ੁਰੂ ਹੋ ਗਏ। ਤੇ ਮੈਂ ਕਈ ਵਾਰੀ ਗੱਲ ਕਰਦਾ ਹੁੰਦਾ ਵਾਂ, ਗੁਰਦੁਆਰੇ ਹੋਏ ਸੋਝੀ ਪਾਈਸੀ। ਗੁਰਦੁਆਰੇ ਦਾ ਮਤਲਬ ਸਿਰਫ ਇਹ ਨਹੀਂ ਕਿ ਮੱਥਾ ਟੇਕ ਕੇ ਚਲੇ ਗਏ, ਕੜਾਹ ਪ੍ਰਸ਼ਾਦ ਲੈ ਕੇ ਚਲੇ ਗਏ ਤੇ ਖੀਰ ਛਕ ਕੇ ਚਲੇ ਗਏ, ਪੂੜੀਆਂ ਛਕ ਕੇ ਚਲੇ ਗਏ। ਨਹੀਂ, ਗੁਰਦੁਆਰੇ ਦਾ ਮਤਲਬ ਹੈ ਕਿ ਤੈਨੂੰ ਗੁਰੂ ਕੁਝ ਸੋਝੀ ਦਿੰਦਾ, ਗੁਰੂ ਤੈਨੂੰ ਸਮਝ ਦਿੰਦਾ। ਗੁਰੂ ਦੇ ਦਰ ਤੇ ਆਉਣ ਦਾ ਮਤਲਬ ਇਹ ਹੈ ਕਿ ਗੁਰੂ ਦੇ ਹਰ ਉਪਦੇਸ਼ ਨੂੰ ਆਪਣੀ ਜ਼ਿੰਦਗੀ ਦਾ ਅੰਗ ਬਣਾ ਲੈ, ਗੁਰੂ ਦੇ ਉਪਦੇਸ਼ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲੈ। ਕਿਉਂਕਿ ਬਚਨ ਪੜ੍ਹੋ, ਗੁਰੂ ਸਾਹਿਬ ਕਹਿੰਦੇ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਇਹ ਗੱਲ ਆਪਣੇ ਜ਼ਿਹਨ ਵਿੱਚ, ਆਪਣੇ ਦਿਮਾਗ ਵਿੱਚ ਵਸਾ ਲਓ। ਗੁਰਦੁਆਰੇ ਦੀ ਪਰਿਭਾਸ਼ਾ ਦਾ ਮਤਲਬ ਇਹ ਹੈ ਕਿ ਗੁਰਦੁਆਰੇ ਆ ਕੇ ਗੁਰੂ ਦੇ ਹਰ ਉਪਦੇਸ਼ ਨੂੰ ਸਮਝਣਾ। ਗੁਰੂ ਦੇ ਉਪਦੇਸ਼ ਨੂੰ ਕੱਲਾ ਸਮਝਣਾ ਨਹੀਂ, ਗੁਰੂ ਦੇ ਉਪਦੇਸ਼ ਨੂੰ ਸਮਝ ਕੇ ਉਸ ਰਾਹ ਤੇ ਤੁਰਨਾ ਵਾ। ਬਾਣੀ ਦਾ ਫੈਸਲਾ ਹੈ, ਗੁਰਸਿੱਖ ਮੀਤ ਚੱਲੋ ਗੁਰ ਚਾਲੀ। ਬੋਲੋ ਜੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜਿਹੜਾ ਗੁਰੂ ਤੈਨੂੰ ਉਪਦੇਸ਼ ਦਿੰਦਾ ਨਾ, ਉਸ ਉਪਦੇਸ਼ ਉੱਤੇ ਪਹਿਰਾ ਦੇ ਦੇਣਾ ਤੇ ਯਾਦ ਰੱਖੀਂ, ਗੁਰੂ ਵੀ ਫਿਰ ਖੁਸ਼ ਹੋ ਜਾਂਦਾ। ਆਪਾਂ ਸਮਾਜ ਵਿੱਚ ਵੇਖਦੇ ਹਾਂ, ਇੱਕ ਬੱਚਾ ਸਕੂਲ ਵਿੱਚ ਜਾਂਦਾ, ਇੱਕ ਬੱਚਾ ਯੂਨੀਵਰਸਿਟੀ ਜਾਂਦਾ, ਇੱਕ ਬੱਚਾ ਕਾਲਜ 'ਚ ਜਾਂਦਾ। ਜਦੋਂ ਉਹਦਾ ਅਧਿਆਪਕ ਉਹਨੂੰ ਕੰਮ ਦਿੰਦਾ, ਜਿਹਨੂੰ ਅਸੀਂ ਹੋਮਵਰਕ ਵੀ ਕਹਿ ਦਿੰਦੇ ਹਾਂ, ਤੇ ਜਦੋਂ ਅਗਲੇ ਦਿਨ ਹੋਮਵਰਕ ਕਰਕੇ ਵਾਪਸ ਆਉਂਦਾ ਨਾ, ਸਕੂਲ 'ਚ ਦੁਬਾਰਾ ਜਾਂਦਾ ਹੈ, ਤੇ ਉਸ ਅਧਿਆਪਕ ਨੂੰ ਪੁੱਛ ਕੇ ਦੇਖੋ, ਉਹ ਲਫ਼ਜ਼ ਬਿਆਨ ਨਹੀਂ ਕਰ ਸਕਦਾਗਾ, ਕਿਉਂਕਿ ਉਹ ਖੁਸ਼ ਹੋ ਜਾਂਦਾ ਹੈ ਕਿ ਮੇਰੇ ਇਸ ਸਟੂਡੈਂਟ ਨੇ, ਮੇਰੇ ਇਸ ਵਿਦਿਆਰਥੀ ਨੇ ਮੇਰਾ ਦੱਸਿਆ ਹੋਇਆ ਜਿਹੜਾ ਕੰਮ ਉਹ ਯਾਦ ਕਰ ਲਿਆ। ਤੇ ਗੁਰਦੁਆਰੇ ਦਾ ਮਤਲਬ ਸਭ ਤੋਂ ਵੱਡਾ ਆ, ਜਦੋਂ ਗੁਰੂ ਤੈਨੂੰ ਗੱਲ ਕਹਿੰਦਾ ਨਾ, ਕੋਈ ਗੁਰੂ ਉਪਦੇਸ਼ ਦੱਸਦਾ ਵਾ, ਤੇ ਉਸ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ, ਆਪਣੀ ਝੋਲੀ ਵਿੱਚ, ਆਪਣੇ ਕੰਨਾਂ ਵਿੱਚ, ਆਪਣੇ ਅੱਖਾਂ ਦੇ ਵਿੱਚ, ਆਪਣੀ ਜ਼ੁਬਾਨ ਤੇ ਲੈ ਕੇ ਜਾ ਤੇ ਗੁਰੂ ਦੇ ਉਸ ਉਪਦੇਸ਼ ਨੂੰ ਹਮੇਸ਼ਾ ਕਮਾਉਂਦਾ ਰਿਹਾ ਕਰ। ਇਹ ਆ ਗੁਰਦੁਆਰੇ ਦੀ ਪਰਿਭਾਸ਼ਾ ਦਾ ਮਤਲਬ। ਅੱਜ ਦੀ ਪਰਿਭਾਸ਼ਾ ਕੀ ਹੈ ਭਲਾ ਗੁਰਦੁਆਰੇ ਦੀ? ਗੁੱਸਾ ਨਾ ਕਰਿਓ, ਹੈ ਬੜਾ ਕੌੜਾ ਸੱਚ ਹੈ। ਅੱਜ ਦੀ ਗੁਰਦੁਆਰੇ ਦੀ ਪਰਿਭਾਸ਼ਾ ਇਹ ਹੈ ਵੀ ਲੰਗਰ ਚੰਗਾ ਬਣ ਜਾਏ, ਲੰਗਰ ਚੰਗਾ ਖਾ ਲਓ ਜੀ, ਹਨਾ, ਤੇ ਬਸ ਇਹ ਪਰਿਭਾਸ਼ਾ। ਤੁਸੀਂ ਕਦੇ ਨੋਟ ਕੀਤੀ ਇਹ ਗੱਲ? ਮੈਂ ਤੇ ਬਹੁਤ ਵਾਰੀ ਨੋਟ ਕੀਤੀ ਗੱਲ। ਸੁਣਿਓ ਧਿਆਨ ਨਾਲ, ਜੇ ਗਲਤ ਗੱਲ ਹੋਈ ਤੇ ਮੈਨੂੰ ਜ਼ਰੂਰ ਦੱਸਿਓ ਵੀ ਗਿਆਨੀ ਜੀ ਤੁਸੀਂ ਗਲਤ ਗੱਲ ਕਹੀ ਹੈ, ਜ਼ਰੂਰ ਦੱਸਿਓ ਇਹ ਗੱਲ। ਵੱਡੇ ਵੱਡੇ ਸਮਾਗਮਾਂ ਵਿੱਚ ਸਾਨੂੰ ਜਾਣ ਦਾ ਮੌਕਾ ਮਿਲਦਾ ਹੈ। ਬਹੁਤ ਘੱਟ, 100 ਚੋਂ ਮੈਂ 70% ਦੀ ਗੱਲ ਕਰ ਰਿਹਾ, 70% ਇੱਦਾਂ ਦੇ ਲੋਕ ਵੇਖੇ ਦੇ ਨੇ, ਅਸੀਂ ਵੇਖਦੇ ਹਾਂ। ਜੇ ਗਲਤ ਹੋਈ ਗੱਲ, ਤੁਸੀਂ ਜ਼ਰੂਰ ਮੈਨੂੰ ਦੱਸਿਓ ਕਿ ਭਾਈ ਸਾਹਿਬ ਜੀ, ਇਹ ਗੱਲ ਤੁਸੀਂ ਗਲਤ ਕੀਤੀ, ਗਿਆਨੀ ਜੀ, ਇਹ ਗੱਲ ਤੁਸੀਂ ਗਲਤ ਕਹਿ ਰਹੇ ਹੋ। ਬਹੁਤ ਥਾਵਾਂ ਤੇ ਵੱਡੇ ਵੱਡੇ ਸਮਾਗਮਾਂ ਤੇ ਜਾਣ ਦਾ ਸਭ ਨੂੰ ਮੌਕਾ ਮਿਲਦਾ। ਚੰਗੇ ਰਾਗੀ ਸੱਦੇ ਜਾਂਦੇ ਨੇ, ਚੰਗੇ ਉੱਥੇ ਢਾਡੀ ਆਉਂਦੇ ਨੇ, ਚੰਗੇ ਪ੍ਰਚਾਰਕ ਆਉਂਦੇ ਨੇ, ਪ੍ਰਬੰਧਕ ਬਹੁਤ ਵਧੀਆ ਪ੍ਰਬੰਧ ਕਰ ਲੈਂਦੇ ਨੇ। ਅਸੀਂ ਉੱਥੋਂ ਸਮਾਗਮਾਂ ਤੋਂ ਬਾਅਦ ਆ ਕੇ ਭਲਾ ਕੀ ਕਹਿੰਦੇ ਭਲਾ ਘਰਾਂ ਵਿੱਚ? ਤੁਸੀਂ ਦੱਸੋ ਬੋਲ ਕੇ, ਪਤਾ ਕੀ ਕਹਿੰਦੇ ਅਸੀਂ? ਅੱਜ ਨਾ ਅਸੀਂ ਫਲਾਣੇ ਸਮਾਗਮ ਦੇ ਉੱਥੇ ਖੀਰ ਬੜੀ ਵਧੀਆ ਬਣੀ ਸੀ। ਗਲਤ ਨਹੀਂ ਇਹ ਗੱਲ, ਇਹ ਬਿਲਕੁਲ ਸੱਚ ਹੈ। ਅੱਜ ਕੜਾਹ ਪ੍ਰਸ਼ਾਦ ਬੜਾ ਵਧੀਆ ਬਣਿਆ ਸੀ, ਅੱਜ ਪੂੜੀਆਂ ਬਣੀਆਂ ਸੀ, ਅੱਜ ਉੱਥੇ। ਉਹ ਬੰਦਿਆ, ਇਹ ਚੀਜ਼ ਨਹੀਂ ਵੇਖਣੀ, ਇਹ ਵੇਖਿਆ ਕਰ ਅੱਜ ਢਾਡੀ ਨੇ ਪ੍ਰਸੰਗ ਕਿਹੜਾ ਸੁਣਾਇਆ ਸੀ, ਅੱਜ ਸ਼ਬਦ ਕਿਹੜਾ ਗਾਇਨ ਕੀਤਾ ਗਿਆ ਸੀਗਾ, ਅੱਜ ਗੁਰੂ ਦਾ ਉਪਦੇਸ਼ ਕਿਹੜਾ ਸਾਨੂੰ ਮਿਲਿਆ। ਇਹ ਗੱਲ ਕਮਾਉਣੀ ਹੈ ਸਿੱਖ ਨੇ ਗੁਰਦੁਆਰੇ ਵਿੱਚ ਜਾ ਕੇ। ਗੁਰਮਤਿ ਸਮਾਗਮ ਕਰਨ ਤੇ ਕਰਾਉਣ ਦਾ ਮਤਲਬ ਇਹ ਹੈ ਕਿ ਗੁਰੂ ਦੇ ਹਰ ਉਪਦੇਸ਼ ਉੱਤੇ ਪਹਿਰਾ ਦੇਣਾ। ਸਤਿਗੁਰੂ ਜੀ ਅੱਜ ਦੇ ਦੀਵਾਨ ਵਿੱਚ ਕੀ ਕਹਿੰਦੇ ਨੇ? ਮੈਂ ਕਹਿੰਦੇ ਇੱਕ ਓੰਕਾਰ ਪ੍ਰਮਾਤਮਾ, ਬੋਲੋ ਜੀ, ਇੱਕ ਹੈ। ਮੈਂ ਤੁਹਾਡੇ ਤੋਂ ਵਿਆਖਿਆ ਕਰਾਉਣੀ, ਪਰਮਾਤਮਾ ਇੱਕ ਹੈ। ਅਗਲਾ ਬਚਨ ਹੈ, ਸਤ ਗੁਰ ਪ੍ਰਸਾਦ, ਉਹ ਸੱਚਾ ਹੈ ਜੀ। ਗੁਰ ਕਹਿੰਦੇ ਨੇ ਗੁਰੂ ਤੇ ਪ੍ਰਸਾਦ ਕਹਿੰਦੇ ਕਿਰਪਾ। ਇੱਕ ਪਰਮਾਤਮਾ ਜਿਹੜਾ ਸਦਾ ਥਿਰ ਹੈ, ਉਹਦੀ ਪ੍ਰਾਪਤੀ ਕਿਵੇਂ ਹੁੰਦੀ? ਮਹਾਰਾਜ ਕਹਿੰਦੇ ਗੁਰ ਪ੍ਰਸਾਦ। ਅਗਲੇ ਬਚਨ ਗੁਰੂ ਸਾਹਿਬ ਕਹਿੰਦੇ, ਹਰਿ ਜੀਉ ਕਿਰਪਾ ਕਰੇ ਤਾ ਨਾਮ ਧਿਆਈਐ। ਮੈਨੂੰ ਨਹੀਂ ਲੱਗਦਾ ਕਿ ਇਸ ਪੰਕਤੀ ਦੇ ਅਰਥ ਕਰਨ ਦੀ ਲੋੜ ਹੈ। ਇੱਕ ਵਾਰੀ ਮੈਂ ਪੰਕਤੀ ਜੇ ਦੁਬਾਰਾ ਪੜ੍ਹਾਂ ਨਾ, ਤੇ ਮੈਨੂੰ ਲੱਗਦਾ ਸ਼ਾਇਦ ਸਾਡੇ ਇਹ ਹਿਰਦੇ ਵਿੱਚ ਪੰਕਤੀ ਬੈਠ ਜਾਣੀ। ਕੀ ਕਹਿੰਦੇ ਮਹਾਰਾਜ? ਹਰਿ ਜੀਉ, ਕੀ ਅਰਥ ਬਣੇ ਜੀ ਭਲਾ? ਹਰ ਦਾ ਮਤਲਬ, ਭੈਣੋ ਕਰੋ ਅਰਥ ਤੁਸੀਂ, ਅਰਥ ਤੁਹਾਡੇ ਤੋਂ ਕਰਨੇ। ਹਰ ਦਾ ਮਤਲਬ ਕੀ ਹੁੰਦਾ ਭਲਾ? ਪਰਮਾਤਮਾ। ਜੀਉ ਦਾ ਮਤਲਬ ਸਤਿਕਾਰਯੋਗ। ਮਹਾਰਾਜ ਕਹਿੰਦੇ ਹਰਿ ਜੀਉ, ਕੀ ਅਰਥ ਬਣੇ? ਰੱਬ ਜੀ। ਆਪਾਂ ਕਹਿੰਦੇ ਕਥਾ ਕਰਨੀ ਬੜੀ ਔਖੀ ਆ। ਕੋਈ ਕਥਾ ਕਰਨੀ ਔਖੀ ਨਹੀਂ ਭਾਈ। ਅਸੀਂ ਆਪ ਕਹਿ ਦਿੰਦੇ ਆ ਕਥਾ ਬੜੀ ਔਖੀ, ਕੋਈ ਔਖੀ ਨਹੀਂ ਹੈ। ਕੱਲੇ ਕੱਲੇ ਅਰਥ ਨੂੰ ਸੁਣੋ ਧਿਆਨ ਨਾਲ। ਮੈਂ ਕਹਿੰਦਾ ਕੱਲੀ ਕੱਲੀ ਪੰਕਤੀ ਨੂੰ ਧਿਆਨ ਨਾਲ ਪੜ੍ਹੀਏ ਤੇ ਅੱਧੇ ਅਰਥ ਤੁਸੀਂ ਆਪ ਕਰ ਲੈਣੇ ਆ, ਆਪ ਕਰ ਲੈਣੇ ਅਰਥ। ਸੁਣੋ ਕੀ ਕਹਿੰਦੇ ਆ ਮਹਾਰਾਜ, ਕਹਿੰਦੇ ਹਰਿ ਜੀਉ, ਕੀ ਅਰਥ ਬਣੇ ਭਲਾ? ਰੱਬ ਜੀ। ਕਿਰਪਾ ਕਰੇ। ਹੁਣ ਤੁਹਾਨੂੰ ਕਿਰਪਾ ਦੇ ਅਰਥ ਨਹੀਂ ਪਤਾ ਜਾਂ ਕਿਰਪਾ ਲਫ਼ਜ਼ ਬੋਲਿਆ ਨਹੀਂ ਜਾਂਦਾ ਸਾਡੇ ਘਰਾਂ ਦੇ ਵਿੱਚ, ਆਮ ਸਮਾਜ। ਕਹਿਣ ਲੱਗੇ, ਹਰਿ ਜੀਉ ਕਿਰਪਾ ਕਰੇ ਤਾ ਨਾਮ ਧਿਆਈਐ ਜੀਉ। ਲਾਗੇ ਅਰਥ ਪਤਾ? ਮਹਾਰਾਜ ਕਹਿੰਦੇ ਨੇ, ਜੇ ਸੱਜਣਾ ਤੇਰੇ ਜੀਵਨ ਵਿੱਚ ਰੱਬ ਕਿਰਪਾ ਕਰ ਦੇਵੇ ਤੇ ਫਿਰ ਹੋਏਗਾ ਕੀ? ਤੂੰ ਨਾਮ ਨੂੰ ਧਿਆਉਣਾ ਸ਼ੁਰੂ ਕਰ ਦੇਗਾ, ਫਿਰ ਤੂੰ ਨਾਮ ਨੂੰ ਜਪਣ ਲੱਗ ਜਾਏਗਾ, ਫਿਰ ਤੂੰ ਨਾਮ ਦੇ ਆਸਰੇ ਅਨੁਸਾਰ ਹੀ ਜ਼ਿੰਦਗੀ ਕੱਢ ਲਏਗਾ। ਅਗਲੇ ਬਚਨ, ਸਤਿਗੁਰ ਮਿਲੈ ਸੁਭਾਏ। ਹੁਣ ਇਹਦੇ ਵੀ ਅਰਥ ਸੌਖੇ, ਸਤਿਗੁਰ ਮਿਲੈ ਸੁਭਾਏ। ਜੇ ਸੱਚਾ ਗੁਰੂ ਤੈਨੂੰ ਕਿਤੇ ਬੜੇ ਸਹਿਜ ਤਰੀਕੇ ਨਾਲ ਮਿਲ ਜਾਏ। ਸਹਿਜ ਤਰੀਕੇ ਦਾ ਮਤਲਬ ਕੀ ਆ? ਗੁਰੂ ਸਹਿਜ ਤਰੀਕੇ ਨਾਲ ਨਹੀਂ, ਤੇਰੀ ਅਵਸਥਾ ਕਿਤੇ ਸਹਿਜ ਤਰੀਕੇ ਨਾਲ ਹੋ ਜਾਵੇ ਤੇ ਸਹਿਜੇ ਸਹਿਜੇ ਗੁਰੂ ਨੂੰ ਮਿਲ ਲਵੇਂਗਾ, ਫਿਰ ਹੋਏਗਾ ਕਿ ਸਹਿਜ ਗੁਣ ਗਾਈਐ ਜੀਉ, ਤੇ ਸਹਿਜੇ ਸਹਿਜੇ ਗੁਰੂ ਦੇ ਗੁਣ ਗਾਉਣੇ ਸ਼ੁਰੂ ਕਰ ਲਏਗਾ। ਅਗਲੇ ਬਚਨ, ਗੁਣ ਗਾਏ ਵਿਗਸੈ। ਵਿਗਸੈ ਦਾ ਅਰਥ ਕੀ ਭਲਾ? ਖੇੜਾ। ਪੜ੍ਹੋ ਬਚਨ, ਮਹਾਰਾਜ ਕਹਿੰਦੇ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਹੁਣ ਤੁਸੀਂ ਇਮਾਨਦਾਰੀ ਨਾਲ ਇਹ ਗੱਲ ਦੱਸਿਓ, ਇਮਾਨਦਾਰੀ ਭਲਾ, ਇੱਥੇ ਇੱਕ ਧਾਰਮਿਕ ਸਟੇਜ ਆਪਣੀ ਲੱਗੀ ਆ, ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠੇ, ਤੁਸੀਂ ਨਹੀਂ ਉੱਚੀ ਬੋਲ ਸਕਦੇ, ਪਰ ਆਪਣਾ ਸਿਰ ਹਿਲਾ ਕੇ ਨਹੀਂ ਦੱਸ ਸਕਦੇ ਆ। ਦੱਸੋ, ਬਾਣੀ ਦੀ ਵਿਆਖਿਆ ਕਰਨੀ ਸੌਖੀ ਹੈ ਜਾਂ ਔਖੀ ਹੈ? ਸੌਖੀ ਹੈ ਨਾ? ਫਿਰ ਆਪਾਂ ਕਿਵੇਂ ਕਹਿ ਦਿੰਦੇ ਆ ਜੀ ਬਾਣੀ ਦੀ ਵਿਆਖਿਆ ਬੜੀ ਔਖੀ? ਫਿਰ ਕਿਵੇਂ ਕਹਿ ਦਿੰਦੇ ਆ ਕਥਾ ਕਰਨੀ ਬੜੀ ਔਖੀ ਜੀ? ਕਿਵੇਂ ਕਹਿ ਦਿੰਦੇ ਆ ਜੀ ਕਥਾ ਬੜੀ ਔਖੀ ਹੈ? ਕਿੱਡੀ ਗੁਰੂ ਸਾਹਿਬ ਜੀ ਨੇ ਬਾਣੀ ਸੌਖੀ ਸਾਡੀ ਝੋਲੀ 'ਚ ਪਾਈ। ਪਾਤਸ਼ਾਹ ਜੀ ਕਹਿੰਦੇ ਨੇ ਗੁਣ ਗਾਏ ਵਿਗਸੈ। ਤੇ ਮਹਾਰਾਜ ਜੀ, ਇਹ ਜਿਹੜਾ ਖੇੜਾ ਵਾ ਇੱਕ ਦਿਨ ਦਾ ਵਾ, ਦੋ ਦਿਨ ਦਾ ਵਾ? ਨਾ, ਬਾਪੂ ਜੀ ਕਹਿੰਦੇ ਨੇ ਸਦਾ ਅਨਦਿਨ। ਅਨਦਿਨ ਦਾ ਮਤਲਬ ਹਰ ਰੋਜ਼। ਸਿੱਖ ਦੀ ਤੇ ਜ਼ਿੰਦਗੀ 'ਚ ਰੋਜ਼ ਹੀ ਖੇੜਾ ਬਣਿਆ ਰਹਿੰਦਾ। ਮੈਨੂੰ ਬੜੀ ਇਹ ਚੰਗੀ ਗੱਲ ਲੱਗਦੀ ਕਿ ਜਦੋਂ ਕੋਈ ਸਿੱਖ ਨੂੰ ਪੁੱਛਦਾ ਨਾ ਵੀ ਕੀ ਹਾਲ ਹੈ, ਤੇ ਆਪਾਂ ਇੱਕ ਸ਼ਬਦ ਕਹਿੰਦੇ ਆ, ਆਪਾਂ ਕਹਿੰਦੇ ਆ ਚੜ੍ਹਦੀ ਕਲਾ। ਇਹ ਗੱਲ ਹਮੇਸ਼ਾ ਹੀ ਆਪਣੇ ਜ਼ਿੰਦਗੀ 'ਚ ਵਰਸਾ ਲਓ, ਹਮੇਸ਼ਾ ਹੀ ਪੱਕੀ ਕਰ ਲਓ। ਸਿੱਖ ਨੇ ਤੇ ਇਹ ਗੱਲ ਕਹਿਣੀ ਨਹੀਂ ਨਾ ਵੀ ਮੇਰੀ ਜ਼ਿੰਦਗੀ ਢਹਿੰਦੀ ਕਲਾ 'ਚ ਹੈ। ਕੋਈ ਪੁੱਛੇ ਕਿੱਦਾਂ ਭਾਈ ਜ਼ਿੰਦਗੀ ਤੇਰੀ ਲੰਘ ਰਹੀ ਹੈ, ਤੇ ਖੁਸ਼ ਹੋ ਕੇ ਕਿਹਾ ਕਰੋ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ। ਭਾਈ ਮੈਂ ਤੇ ਚੜ੍ਹਦੀ ਕਲਾ 'ਚ। ਮੰਨ ਲਓ ਢਹਿੰਦੀ ਕਲਾ 'ਚ ਆ ਜਾਓ ਤੇ ਫਿਰ ਕੀ ਕਰ ਲਓਗੇ ਤੁਸੀਂ? ਹੋਣਾ ਤੇ ਉਹੀਓ ਕੁਝ ਹੈ ਜਿਹੜਾ ਚੱਲ ਰਿਹਾ ਵਾ। ਮੰਨ ਲਓ ਆਪਾਂ ਕਹਿੰਦੇ ਨਹੀਂ ਚੜ੍ਹਦੀ ਕਲਾ ਕੋਈ ਨਹੀਂ ਪਈ, ਢਹਿੰਦੀ ਕਲਾ ਜੀ ਹੈ, ਫਿਰ ਐਵੇਂ ਰੋਣਾ ਰੋਣ ਲੱਗ ਪਾਓ, ਇੱਦਾਂ ਘਰ ਚੱਲ ਰਿਹਾ, ਇੱਦਾਂ ਪਰਿਵਾਰ ਚੱਲ ਰਿਹਾ, ਨੌਕਰੀ ਨਹੀਂ ਮਿਲ ਰਹੀ, ਫਲਾਨਾ ਨਹੀਂ ਕੁਝ ਹੋ ਰਿਹਾ, ਕਰੀ ਚੱਲੋ, ਫਿਰ ਹੋਣਾ ਉਹੀ ਹੈ ਜਿਹੜਾ ਕੁਝ ਚੱਲ ਰਿਹਾ ਵਾ। ਤੇ ਜੇ ਸਗੋਂ ਇਹ ਕਹਿ ਦੇਗਾ ਵੀ ਚੜ੍ਹਦੀ ਕਲਾ, ਤੇ ਹੋ ਸਕਦਾ ਮਾਲਕ ਤੇਰੇ ਤੇ ਇੰਨੀ ਰਹਿਮਤ ਕਰ ਦੇ ਕਿ ਤੈਨੂੰ ਸਮਰੱਥਾ ਦੇ ਦੇਗਾ, ਤੂੰ ਆਪਣੇ ਕੰਮ ਵਾਲੇ ਪਾਸੇ ਵੱਧ ਜਾਏਗਾ। ਕਈ ਵਾਰੀ ਇਦਾਂ ਹੁੰਦਾ ਕਿ ਸਾਡਾ ਮਨ ਵੀ ਢਹਿੰਦੀ ਕਲਾ ਵਿੱਚ ਤੁਰ ਜਾਏ ਤੇ ਸਰੀਰ ਵੀ ਉੱਠਣ ਨੂੰ ਤਿਆਰ ਨਹੀਂ ਹੁੰਦਾਗਾ। ਤੇ ਜੇ ਮਨ ਚੜ੍ਹਦੀ ਕਲਾ ਵਿੱਚ ਹੈ ਤੇ ਆਰਿਆਂ ਦੇ ਦੰਦਿਆਂ ਦੀ ਵੀ ਪਰਵਾਹ ਨਹੀਂ ਕਰਦਾਗਾ। ਮਨ ਚੜ੍ਹਦੀ ਕਲਾ ਵਿੱਚ ਹੈ, ਫਿਰ ਖੋਪੜੀਆਂ ਵੀ ਲਹੀ ਜਾਂਦੀਆਂ ਤੇ ਪਰਵਾਹ ਹੀ ਕੋਈ ਨਹੀਂ। ਇਸ ਕਰਕੇ ਮਾਲਕ ਜੀ ਕਹਿੰਦੇ ਨੇ, ਸਤਿਗੁਰੂ ਕਹਿੰਦੇ, ਗੁਣ ਗਾਏ ਵਿਗਸੈ ਸਦਾ ਅਨਦਿਨ, ਸਦਾ ਹੀ ਰੱਬ ਦੇ ਗੁਣ ਗਾਉਂਦੇ ਰਹਿ ਬੰਦਿਆ। ਜਾ ਆਪ ਸਾਚੇ ਭਾਵਾਏ। ਪਰ ਇਹ ਤਦ ਹੋਣਾ ਜੇ ਰੱਬ ਨੂੰ ਚੰਗਾ ਲੱਗੇ, ਜੇ ਗੁਰੂ ਨੂੰ ਚੰਗਾ ਲੱਗੇਗਾ। ਅਹੰਕਾਰ ਹਉਮੈ ਤਜੈ ਮਾਇਆ। ਕਰੋ ਵਿਆਖਿਆ ਜੀ। ਅਹੰਕਾਰ ਹਉਮੈ ਤਜੈ ਮਾਇਆ, ਹੰਕਾਰ ਛੱਡ ਦੇ। ਮਹਾਰਾਜ ਕਹਿੰਦੇ ਹਉਮੈ, ਹੰਕਾਰ, ਜਿਹੜੀ ਜ਼ਿੰਦਗੀ ਤੇਰੀ ਸਾਰੀ ਹੰਕਾਰ ਦੇ ਉੱਪਰ ਬਣ ਰਹੀ ਹੈ ਨਾ, ਮਹਾਰਾਜ ਕਹਿੰਦੇ ਤਜੈ ਮਾਇਆ, ਮਾਇਆ ਵੀ ਛੱਡ ਦੇ ਹੁਣ। ਮਾਇਆ ਦਾ ਮਤਲਬ ਇਹ ਨਹੀਂ ਕਿ ਜਿਹੜੀਆਂ ਤੁਸੀਂ ਨੌਕਰੀਆਂ ਕਰਨੀਆਂ ਤੇ ਉਹੀ ਛੱਡ ਦਿਓ। ਅਸੀਂ ਨਾ ਮਾਇਆ ਦੀ ਵਿਆਖਿਆ ਗਲਤ ਪਾਲ ਕੇ ਬੈਠ ਗਏ, ਗਲਤ। ਸਾਡੇ ਧਾਰਮਿਕ ਆਗੂਆਂ ਨੇ, ਧਾਰਮਿਕ ਪ੍ਰਚਾਰਕਾਂ ਨੇ ਸਟੇਜ ਤੇ ਬੈਠਿਆਂ ਮਾਇਆ ਦੀ ਵਿਆਖਿਆ ਗਲਤ ਕਰ ਦਿੱਤੀ। ਹੁਣ ਇਹ ਕਹਿਤਾ ਵੀ ਮਾਇਆ ਛੱਡੋ ਜੀ, ਗੁਰੂ ਸਾਹਿਬ ਨੇ ਵੀ ਕਿਹਾ ਵਾ ਤਜੇ ਮਾਇਆ, ਵੀ ਮਾਇਆ ਤਿਆਗੋ। ਮੈਂ ਇਹ ਗੱਲ ਆਪਣੇ ਕੰਨੀਂ ਸੁਣੀ ਹੈ ਗੱਲ, ਲੋਕਾਂ ਨੇ ਆਪਣੀਆਂ ਫੈਕਟਰੀਆਂ ਬੰਦ ਕਰ ਦਿੱਤੀਆਂ, ਲੋਕਾਂ ਨੇ ਆਪਣੇ ਕਾਰੋਬਾਰ ਬੰਦ ਕਰਤੇ। ਨਹੀਂ ਜੀ, ਵੇਖੋ ਬਾਣੀ 'ਚ ਲਿਖਿਆ ਤਾਂ ਹੈ ਜੀ, ਅਵਰ ਕਾਜ, ਵੀ ਸਾਰੇ ਕਾਜ ਛੱਡ ਦੇਣੇ ਚਾਹੀਦੇ। ਇਹ ਨਹੀਂ ਬੰਦਿਆ, ਇੱਥੇ ਮਾਇਆ ਦਾ ਅਰਥ ਪਤਾ ਕੀ ਹੈ? ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਦੁਨੀਆ ਦੀ ਹਰ ਉਹ ਵਸਤੂ, ਦੁਨੀਆ ਦਾ ਹਰ ਉਹ ਪਦਾਰਥ ਮਾਇਆ ਹੈ, ਜਿਸ ਨੇ ਤੇਰੀ ਯਾਦ ਪ੍ਰਮਾਤਮਾ ਨਾਲੋਂ ਤੋੜ ਕੇ ਆਪਣੇ ਨਾਲ ਲਵਾ ਲਈ ਹੈ। ਉਹ ਹਰ ਚੀਜ਼, ਉਹ ਚੰਗਾ ਅਹੁਦਾ ਵੀ ਹੋ ਸਕਦਾ ਵਾ, ਖਿਆਲ ਕਰਿਓ, ਉਹ ਧਨ ਦੌਲਤ ਵੀ ਹੋ ਸਕਦਾ, ਚੰਗੀ ਗੱਡੀ ਵੀ ਹੋ ਸਕਦੀ, ਚੰਗੀ ਸ਼ੋਹਰਤ ਵੀ ਹੋ ਸਕਦੀ ਹੈ, ਕਿਸੇ ਨਾਲ ਧੀ ਪੁੱਤਰ ਦੇ ਨਾਲ ਪ੍ਰੀਤ ਮੋਹ ਜਿਹਨੂੰ ਕਹਿੰਦੇ, ਉਹ ਵੀ ਹੋ ਸਕਦਾ ਵਾ। ਸਿਰਫ ਧਨ ਦੌਲਤ ਮਾਇਆ ਨਹੀਂ ਹੈ। ਗੁਰੂ ਸਾਹਿਬ ਕੀ ਕਹਿੰਦੇ ਨੇ? ਮਹਾਰਾਜ ਕਹਿੰਦੇ ਨੇ, ਅਹੰਕਾਰ ਹਉਮੈ ਤਜੈ ਮਾਇਆ, ਸਹਿਜ ਨਾਮ ਸਮਾਵਾਏ। ਹੋਏਗਾ ਫਿਰ ਬੰਦਿਆ ਪਤਾ ਕੀ, ਸਹਿਜੇ ਸਹਿਜੇ ਤੂੰ ਪਰਮਾਤਮਾ ਦੇ ਨਾਮ ਵਿੱਚ ਲੀਨ ਹੋ ਜਾਏਗਾ। ਭਲਾ ਕਿੱਦਾਂ ਭਲਾ? ਪੜ੍ਹੋ ਖਾਂ ਬਚਨ ਭੈਣੋ। ਗੁਰੂ ਸਾਹਿਬ ਕਹਿੰਦੇ ਨੇ, ਇੱਕ ਥਾਂ ਬਚਨ ਬੜਾ ਪਿਆਰਾ ਹੈ, ਜੇ ਮੈਂ ਭੁੱਲ ਜਾਣਾ। ਗੁਰੂ ਸਾਹਿਬ ਕਹਿੰਦੇ ਨੇ, ਲਫ਼ਜ਼ ਉਹ ਸ਼ੁਰੂ ਹੁੰਦਾ ਵਾ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਤੇ ਉਹਦੇ 'ਚ ਇੱਕ ਪੰਕਤੀ ਆ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਜਿਵੇਂ ਪਾਣੀ ਦੀਆਂ ਲਹਿਰਾਂ ਆਪਸ ਵਿੱਚ ਮਿਲ ਜਾਂਦੀਆਂ ਤੇ ਦੁਨੀਆ ਦਾ ਕੋਈ ਬੰਦਾ ਪਛਾਣ ਹੀ ਨਹੀਂ ਸਕਦਾ, ਇਸੇ ਕਰਕੇ ਬੰਦਿਆ ਰੱਬ ਦੇ ਵਿੱਚ ਲੀਨ ਹੋ ਜਾ। ਮਹਾਰਾਜ ਜੀ ਕੀ ਕਹਿੰਦੇ ਨੇ? ਸਤਿਗੁਰੂ ਕਹਿੰਦੇ ਨੇ ਅਗਲੇ ਬਚਨ, ਆਪ ਕਰਤਾ ਕਰੇ ਸੋਈ। ਉਹ ਕਰਤਾ ਸਭ ਕੁਝ ਬਣਾਉਣ ਵਾਲਾ ਹੈ, ਸਭ ਕੁਝ ਪੈਦਾ ਕਰਨ ਵਾਲਾ, ਆਪ ਦੇ ਤਾਂ ਪਾਈਐ। ਜੇ ਤੈਨੂੰ ਦਾਤ ਦਊਗਾ ਨਾ, ਤੇ ਉਹ ਦਾਤ ਪ੍ਰਾਪਤ ਤਾਂ ਹੋਣੀ ਹੈ। ਅਗਲੇ ਬਚਨ ਮਹਾਰਾਜ ਕਹਿੰਦੇ ਨੇ, ਹਰਿ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਉ। ਬੰਦਿਆ, ਜੇ ਗੁਰੂ ਤੇਰੇ ਤੇ ਕਿਰਪਾ ਕਰੇਗਾ, ਰੱਬ ਤੇਰੇ ਤੇ ਕਿਰਪਾ ਕਰੇਗਾ, ਤੇ ਨਾਮ ਨੂੰ ਧਿਆ ਸਕਦਾ ਤੂੰ, ਰੱਬ ਦੀ ਇਬਾਦਤ ਕਰ ਸਕਦਾ, ਗੁਰੂ ਦੇ ਰਾਹ ਤੇ ਤੁਰ ਪਾਏਗਾ। ਅੰਦਰ ਸਾਚਾ ਨੇਹੁ ਪੂਰੇ ਸਤਿਗੁਰੈ ਜੀਉ। ਨੇਹੁ ਕਿਹਨੂੰ ਕਹਿੰਦੇ ਨੇ? ਪਿਆਰ ਨੂੰ। ਮਹਾਰਾਜ ਕਹਿੰਦੇ ਤੇਰੇ ਅੰਦਰ ਕਿਤੇ ਸੱਚਾ ਪਿਆਰ ਬੈਠ ਜਾਵੇ। ਕਿਹਦੇ ਲਈ? ਪੂਰੇ ਸਤਿਗੁਰੈ ਜੀਉ, ਪੂਰੇ ਗੁਰੂ ਲਈ ਬੈਠਾ ਹੋਵੇ ਤੇਰੇ ਅੰਦਰ। ਹਉ ਤਿਸ ਸੇਵੀ ਦਿਨ ਰਾਤ। ਕੀ ਪੰਕਤੀ ਔਖੀ ਵਿਆਖਿਆ ਜੀ, ਕਿੱਡੀ ਪਿਆਰੀ ਸੌਖੀ। ਮਹਾਰਾਜ ਕਹਿੰਦੇ ਮੈਂ ਦਿਨ ਰਾਤ ਉਹਨੂੰ ਯਾਦ ਕਰਾਂ, ਦਿਨ ਰਾਤ ਮੈਂ ਉਹਦੇ ਗੁਣ ਹੀ ਗਾਉਂਦਾ ਰਵਾਂ। ਤਾਂ ਹੀ ਤਾਂ ਬਾਣੀ 'ਚ ਇੱਕ ਬੜਾ ਪਿਆਰਾ ਫੈਸਲਾ, ਗੁਰੂ ਸਾਹਿਬ ਕਹਿੰਦੇ ਨੇ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਕਦੇ ਚਾਅ ਪੈਦਾ ਕਰੋ ਪਿਆਰਿਓ, ਚਾਅ ਹੋਵੇ। ਸਾਡੇ ਘਰ ਵਿੱਚ ਕੋਈ ਰਿਸ਼ਤੇਦਾਰ ਆਉਂਦਾ, ਬੜੇ ਲੰਮੇ ਸਮੇਂ ਬਾਅਦ ਆਵੇ ਤੇ ਆਪਾਂ ਨੂੰ ਕਿੰਨਾ ਚਾਅ ਚੜ੍ਹ ਜਾਂਦਾ। ਕੋਈ ਮਹਿੰਗਾ ਖਾਣਾ ਤੁਹਾਨੂੰ ਮਿਲਣ ਦਾ ਮੌਕਾ ਮਿਲ ਜਾਏ, ਕਿੰਨਾ ਚਾਅ ਪੈਦਾ ਹੋ ਜਾਂਦਾ। ਕਿਸੇ ਬੰਦੇ ਨੂੰ ਤਨ ਤੇ ਕੱਪੜੇ ਪਾਉਣ ਦੇ, ਮਹਿੰਗੇ ਮਹਿੰਗੇ ਤਨ ਤੇ ਕੱਪੜੇ ਪਾਉਣ ਦਾ ਮੌਕਾ ਮਿਲ ਜਾਏ, ਕਿੰਨਾ ਚਾਅ ਪੈਦਾ ਹੁੰਦਾ। ਬੰਦਿਆ, ਜਿਵੇਂ ਸਮਾਜ 'ਚ ਰਹਿੰਦਿਆਂ ਚੰਗਾ ਖਾਣਾ ਖਾਣਾ ਤੇ ਚਾਅ ਨਾਲ ਖਾਣਾ ਹੈ, ਚੰਗੇ ਕੱਪੜੇ ਪਹਿਨਦਾ ਤੇ ਚਾਅ ਪੈਦਾ ਹੋ ਜਾਂਦਾ ਤੇਰੇ ਅੰਦਰ। ਕੋਈ ਰਿਸ਼ਤੇਦਾਰ ਬੜੇ ਲੰਮੇ ਸਮੇਂ ਬਾਅਦ ਤੇਰੇ ਘਰ ਆਵੇ ਤੇ ਤੈਨੂੰ ਚਾਅ ਹੁੰਦਾ ਨਾ, ਤੇ ਯਾਦ ਰੱਖੀਂ ਕਿਤੇ ਰੱਬ ਪ੍ਰਤੀ ਤੇਰਾ ਇੰਨਾ ਚਾਅ ਪੈਦਾ ਹੋਵੇ ਤੇ ਤੇਰੇ ਮੂੰਹੋਂ ਇਹ ਲਫ਼ਜ਼ ਹੋਣ, ਇਹ ਲਫ਼ਜ਼ ਹੋਣ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਤਾਂ ਕਲਯੁਗ ਹੋਤਾ।
ਮਾਲਕ ਜੀ, ਇੱਕ ਪਲ ਵੀ ਮਹਾਰਾਜ ਜੀ ਤੇਰੀ ਇਬਾਦਤ, ਤੇਰਾ ਗਿਆਨ ਮੇਰੇ ਜੀਵਨ ਚੋਂ ਵਿਸਰ ਗਿਆ ਨਾ ਤਾਂ ਹੋਏਗਾ ਕੀ? ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਇਸ ਕਰਕੇ ਅੰਦਰ ਚਾਅ ਪੈਦਾ ਕਰ ਗੁਰੂ ਪ੍ਰਤੀ, ਅੰਦਰ ਚਾਅ ਪੈਦਾ ਕਰ ਰੱਬ ਪ੍ਰਤੀ। ਸਤਿਗੁਰੂ ਜੀ ਬਚਨ ਕਹਿ ਰਹੇ ਨੇ। ਮਹਾਰਾਜ ਕਹਿੰਦੇ ਨੇ, ਅੰਦਰ ਸਾਚਾ ਨੇਹੁ ਪੂਰੇ ਸਤਿਗੁਰੈ ਜੀਉ, ਹਉ ਤਿਸ ਸੇਵੀ ਦਿਨ ਰਾਤ, ਮੈਂ ਕਦੇ ਨਾ ਵਿਸਰੈ ਜੀਉ। ਹੁਣ ਤੇ ਅਵਸਥਾ ਇਹ ਬਣ ਗਈ, ਮੈਂ ਦਿਨ ਰਾਤ ਰੱਬ ਨੂੰ ਸਿਮਰਦਾ ਰਹਿੰਦਾ ਵਾਂ। ਹੁਣ ਮੈਂ ਕਦੇ ਵੀ ਉਹਨੂੰ ਵਿਸਾਰਦਾ ਨਹੀਂ, ਕਦੇ ਵੀ ਮੈਂ ਆਪਣੇ ਜੀਵਨ ਵਿੱਚ ਰੱਬ ਨੂੰ ਲਾਂਭੇ ਨਹੀਂ ਕਰਦਾਗਾ। ਕਦੇ ਨਾ ਵਿਸਾਰੀ ਅਣਦਿਨ ਸਮਾਰੀ, ਜਾ ਨਾਮ ਲਈ ਤਾਂ ਜੀਵਾਂ। ਮੈਂ ਇਸ ਕਰਕੇ ਨਹੀਂ ਉਹਨੂੰ ਵਿਸਾਰਦਾ, ਕਿਉਂਕਿ ਜਿੱਦਣ ਮੈਂ ਆਪਣੇ ਜੀਵਨ ਚੋਂ ਪਰਮਾਤਮਾ ਨੂੰ ਵਿਸਾਰ ਦਿੱਤਾ, ਉਦਣ ਮੇਰੀ ਆਤਮਿਕ ਤੌਰ ਤੇ ਮੌਤ ਹੋ ਜਾਏਗੀ। ਪਰ ਜੇ ਮੈਂ ਉਹਨੂੰ ਯਾਦ ਕਰਦਾ ਰਵਾਂਗਾ ਤੇ ਆਤਮਿਕ ਤੌਰ ਤੇ ਜਿੰਦਾ ਰਵਾਂਗਾ। ਐਵੇਂ ਥੋੜ੍ਹਾ ਗੁਰੂ ਸਾਹਿਬ ਜੀ ਨੇ ਬਾਣੀ 'ਚ ਬਚਨ ਲਿਖਿਆ। ਪਾਤਸ਼ਾਹ ਜੀ ਕੀ ਕਹਿੰਦੇ ਨੇ? ਨਾਮ ਮਿਲੈ ਤਾਂ ਜੀਵਾਂ। ਬੋਲੋ ਜੀ, ਨਾਨਕ ਨਾਮ ਮਿਲੈ ਤਾਂ ਜੀਵਾਂ, ਨਾਮ ਮਿਲੈ ਤਾਂ ਜੀਵਾਂ, ਨਾਨਕ ਨਾਮ ਮਿਲੈ ਤਾਂ ਜੀਵਾਂ। ਹੋਏਗਾ ਕੀ? ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ, ਨਾਮ ਮਿਲੈ ਤਾਂ ਜੀਵਾਂ, ਨਾਨਕ ਨਾਮ ਮਿਲੈ ਤਾਂ ਜੀਵਾਂ। ਇਹਦੇ ਅਰਥ ਹੈ, ਰੱਬ ਤੇਰੇ ਜੀਵਨ ਵਿੱਚ ਹੋਏਗਾ ਤੇ ਆਤਮਿਕ ਤੌਰ ਤੇ ਜਿੰਦਾ ਰਹੇਗਾ। ਜਿੱਦਣ ਰੱਬ ਹੀ ਤੇਰੀ ਜ਼ਿੰਦਗੀ ਚੋਂ ਚਲਾ ਗਿਆ, ਸਰੀਰ ਤੇ ਤੇਰਾ ਜਿੰਦਾ ਰਹੇਗਾ, ਪਰ ਯਾਦ ਰੱਖੀਂ, ਅੰਦਰੋਂ ਨਹੀਂ ਤੂੰ ਜਿੰਦਾ ਰਹੇਗਾ। ਸਰੀਰ ਚੱਲੇਗਾ, ਅੱਖਾਂ ਵੀ ਕੰਮ ਕਰਨਗੀਆਂ, ਹੱਥ ਵੀ ਕੰਮ ਕਰਨਗੇ, ਪੈਰ ਵੀ ਕੰਮ ਕਰਨਗੇ, ਚੱਲੇਗਾ, ਖਾਏਗਾ, ਪੀਵੇਗਾ, ਤੁਰੇਗਾ, ਫਿਰੇਗਾ, ਬੋਲੇਗਾ, ਵਰਤੋਂ ਵਿਹਾਰ ਲੋਕਾਂ ਨਾਲ ਸਾਂਝੇ ਕਰੇਗਾ, ਪਰ ਆਤਮਿਕ ਤੌਰ ਤੇ ਤੂੰ ਮਰਿਆ ਹੋਏਗਾ। ਤੇ ਇਹਦੇ ਅਰਥ ਪਤਾ ਕੀ ਹੈ? ਜਿੰਦਾ ਲਾਸ਼ ਜਾ ਰਹੀ ਆ। ਮਹਾਰਾਜ ਕਹਿੰਦੇ ਫਿਰ ਜਿੰਦਾ ਲਾਸ਼ ਤੁਰੀ ਫਿਰਦੀ ਆ। ਭਲਾ ਕਿਉਂ? ਕਿਉਂਕਿ ਆਖਾਂ ਜੀਵਾਂ ਵਿਸਰੈ ਮਰ ਜਾਊਂ, ਆਖਣ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ। ਮਹਾਰਾਜ ਕਹਿੰਦੇ ਨੇ, ਜੇ ਸੱਚੇ ਨਾਮ ਦੀ ਭੁੱਖ ਲੱਗੀ ਹੈ, ਫਿਰ ਤੂੰ ਆਤਮਿਕ ਤੌਰ ਤੇ ਮਰਿਆ ਨਹੀਂ, ਫਿਰ ਆਤਮਿਕ ਤੌਰ ਤੇ ਜਿੰਦਾ ਹਾਂ। ਪਰ ਜੇ ਸੱਚੇ ਨਾਮ ਦੀ ਭੁੱਖ ਨਹੀਂ ਹੈ, ਆਤਮਿਕ ਤੌਰ ਤੇ ਰੱਬ ਨੂੰ ਭੁੱਲਿਆ ਹੋਇਆ, ਤੇ ਫਿਰ ਤੇ ਗੁਰੂ ਵੀ ਕਹੇਗਾ ਕਿ ਆਹ ਜਿੰਦਾ ਲਾਸ਼ ਜਾ ਰਹੀ ਹੈ। ਇਦਾਂ ਦੀਆਂ ਬੜੀਆਂ ਲਾਸ਼ਾਂ ਸੰਸਾਰ 'ਚ ਤੁਰੀਆਂ ਫਿਰਦੀਆਂ ਨੇ। ਸਤਿਗੁਰੂ ਜੀ ਬਚਨ ਕਰਦੇ ਨੇ, ਮਹਾਰਾਜ ਕਹਿੰਦੇ ਨੇ, ਸ਼ਰਵਣੀ ਸੁਣੀ ਤਾਏ ਮਨ ਤ੍ਰਿਪਤੈ। ਕੰਨਾਂ ਨਾਲ ਮੈਂ ਸੁਣਿਆ ਤੇ ਮੇਰਾ ਮਨ ਰੱਜ ਗਿਆ। ਗੁਰੂ ਸਾਹਿਬ ਕਹਿੰਦੇ ਨੇ, ਗੁਰਮੁਖ ਅੰਮ੍ਰਿਤ ਪੀਵਾ, ਗੁਰੂ ਵੱਲ ਮੁਖ ਕਰਕੇ ਭਾਈ ਕਦੇ ਅੰਮ੍ਰਿਤ ਨੂੰ ਪੀਣਾ ਸ਼ੁਰੂ ਕਰ ਲੈ। ਨਦਰ ਕਰੇ ਤਾ ਸਤਿਗੁਰ ਮੇਲੇ, ਅਣਦਿਨ ਬਿਬੇਕ ਬੁੱਧ ਵਿਚਰੈ। ਗੁਰੂ ਨਦਰ ਕਰੇਗਾ, ਹੋਏਗਾ ਪਤਾ ਕੀ? ਤੇਰਾ ਮਿਲਾਪ ਹੋ ਜਾਣਾ ਫਿਰ। ਕਹਿੰਦੇ ਨੇ ਬਿਬੇਕ, ਬਿਬੇਕ ਦਾ ਅਰਥ ਹੈ ਚੰਗੀ ਮੱਤ, ਚੰਗੀ ਸਮਝ ਆ ਜਾਣੀ, ਚੰਗੀ ਬੁੱਧ ਮਿਲ ਜਾਏਗੀ, ਚੰਗੀ ਸੋਚ ਮਿਲ ਜਾਏਗੀ ਤੈਨੂੰ। ਅੰਦਰ ਸਾਚਾ ਨੇਹੁ ਪੂਰੈ ਸਤਿਗੁਰੈ। ਹੁਣ ਅੰਦਰ ਮੇਰੇ ਸੱਚੇ ਪਰਮਾਤਮਾ ਦਾ ਨੇਹ ਪੈਦਾ ਹੋ ਗਿਆ, ਪ੍ਰੇਮ ਪੈਦਾ ਹੋ ਗਿਆ। ਕਹਿਣ ਲੱਗੇ ਪੂਰੈ ਸਤਿਗੁਰੈ, ਪਰ ਹੋਇਆ ਤਦ ਜਦੋਂ ਪੂਰਾ ਗੁਰੂ ਮਿਲਿਆ। ਸਤ ਸੰਗਤ ਮਿਲੈ ਵਡਭਾਗ, ਵੱਡੇ ਭਾਗਾਂ ਦੀ ਨਿਸ਼ਾਨੀ ਹੈ ਕਿ ਮੈਨੂੰ ਸਤ ਸੰਗਤ ਪ੍ਰਾਪਤ ਹੋ ਗਈ। ਤਾਂ ਹਰਿ ਰਸ ਆਵੈ ਜੀਉ, ਫਿਰ ਹਰੀ ਦਾ ਰਸ ਆਉਣ ਲੱਗ ਪਿਆ। ਅਗਲੇ ਬਚਨ, ਅਣਦਿਨ ਰਹੈ ਲਿਵ ਲਾਏ, ਤਾਂ ਸਹਿਜ ਸਮਾਵੈ ਜੀਉ। ਹੁਣ ਹਰ ਰੋਜ਼ ਮੈਂ ਰੱਬ ਦੀ ਇਬਾਦਤ ਜੁੜ ਗਿਆ ਜੀ, ਗੁਰੂ ਦੇ ਰਾਹ ਤੇ ਤੁਰ ਪਿਆ ਵਾਂ। ਤੇ ਸਹਿਜ ਸਮਾਵੈ ਜੀਉ, ਸਹਿਜੇ ਸਹਿਜੇ ਨਾ ਗੁਰੂ ਵਿੱਚ ਲਿਵਲੀਨਤਾ ਬਣਨੀ ਸ਼ੁਰੂ ਹੋ ਗਈ। ਸਹਿਜ ਸਮਾਵੈ ਤਾਂ ਹਰ ਮਨ ਭਾਵੈ, ਸਦਾ ਅਤੀਤ ਬੈਰਾਗੀ। ਬੈਰਾਗੀ ਦਾ ਅਰਥ ਪਤਾ ਕੀ ਹੈ? ਦੁਨੀਆ ਦੀਆਂ ਕਸ਼ਿਸ਼ਾਂ ਨਾਲੋਂ ਆਪਣੀ ਕਸ਼ਿਸ਼ ਤੋੜ ਕੇ ਗੁਰੂ ਨਾਲ ਜੁੜ ਜਾਣਾ। ਬੈਰਾਗੀ ਦਾ ਅਰਥ ਕੀ ਹੈ? ਕਈ ਵਾਰੀ ਨਾ ਅਸੀਂ ਬੈਰਾਗੀ ਦੇ ਅਰਥ ਗਲਤ ਕਰ ਜਾਂਦੇ ਹਾਂ। ਬੈਰਾਗ ਦੇ ਅਰਥ ਲਾ ਲਓ, ਚਲੋ ਬੈਰਾਗੀ ਨਹੀਂ, ਬੈਰਾਗ ਕਹਿ ਲਓ, ਲਿਖਿਆ ਤੇ ਵੈਸੇ ਬੈਰਾਗੀ ਹੈ ਗੁਰੂ ਸਾਹਿਬ ਨੇ, ਪਰ ਅਸੀਂ ਕਈ ਵਾਰੀ ਬੈਰਾਗ ਦੇ ਅਰਥ ਗਲਤ ਕਰ ਜਾਂਦੇ। ਮੰਨ ਲਓ ਕੋਈ ਛੋਟੇ ਸਾਹਿਬਜ਼ਾਦੇ ਦੀ ਸਾਖੀ ਚੱਲ ਰਹੀ ਹੋਵੇ ਤੇ ਸਾਡੇ ਅੱਖਾਂ 'ਚੋਂ ਹੰਝੂ ਆ ਜਾਂਦੇ ਆ। ਅਸੀਂ ਕਹਿੰਦੇ ਆ, ਬੱਲੇ ਬੱਲੇ ਜੀ, ਅੱਜ ਅਸੀਂ ਸਾਖੀ ਸੁਣੀ ਤੇ ਅੱਜ ਤੇ ਮੈਂ ਬੈਰਾਗ ਹੋ ਗਿਆ, ਬੈਰਾਗੀ ਹੋ ਗਿਆ। ਇਹ ਬੈਰਾਗੀ ਹੋਣਾ ਨਹੀਂਗਾ। ਇਹਨੂੰ ਇਹ ਲਫ਼ਜ਼ ਪਤਾ ਕੀ, ਇਹਦੇ ਲਈ ਸਾਡੇ ਸਤਿਪੁਰਸ਼ਾਂ ਨੇ, ਵਿਦਵਾਨਾਂ ਨੇ ਅਰਥ ਸੰਭਾਲ ਕੇ ਰੱਖੇ ਆ ਸ਼ਬਦਾਂ ਦੇ। ਇਹਨੂੰ ਕਹਿੰਦੇ ਭਾਵੁਕ ਹੋਣਾ। ਇਹ ਭਾਵੁਕ ਹੈ। ਬੈਰਾਗ ਦਾ ਅਰਥ ਹੁੰਦਾ ਵਾ ਕਿ ਦੁਨੀਆ ਦੀਆਂ ਕਸ਼ਿਸ਼ਾਂ ਨਾਲੋਂ, ਕਾਮ ਨਾਲੋਂ, ਕ੍ਰੋਧ ਨਾਲੋਂ, ਲੋਭ ਨਾਲੋਂ, ਮੋਹ ਨਾਲੋਂ, ਹੰਕਾਰ ਤੋੜ ਕੇ ਗੁਰੂ ਨਾਲ ਜੁੜ ਜਾਣਾ, ਇਹਨੂੰ ਕਹਿੰਦੇ ਬੈਰਾਗੀ ਬਣਨਾ। ਆਪਾਂ ਅਰਥ ਹੀ ਗਲਤ ਕਰੀ ਜਾਂਦੇ ਹਾਂ। ਮੰਨ ਲਓ ਕੋਈ ਗੁਰੂ ਸਾਹਿਬ ਦੀ ਚੰਗੀ ਗੱਲ ਚੱਲ ਰਹੀ ਹੋਵੇ, ਛੋਟੇ ਸਾਹਿਬਜ਼ਾਦੇ ਦੀ ਸਾਖੀ ਚੱਲ ਰਹੀ ਹੋਵੇ, ਵੱਡੇ ਸਾਹਿਬਜ਼ਾਦੇ ਦੀ ਸਾਖੀ ਚੱਲ ਰਹੀ ਹੋਵੇ, ਬਾਬਾ ਬੰਦਾ ਸਿੰਘ ਬਹਾਦਰ ਦੀ ਸਾਖੀ ਚੱਲ ਰਹੀ ਹੋਵੇ ਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਮੁਖ ਵਿੱਚ ਉਹਦੇ ਬੱਚੇ 3.75 ਸਾਲ ਜਿਹਦੀ ਉਮਰ ਸੀਗੀ, ਬਾਬਾ ਅਜੀਤ ਸਿੰਘ ਦਾ ਕਲੇਜਾ ਕੱਢ ਕੇ ਮੁਖ ਵਿੱਚ ਪਾਇਆ ਗਿਆ ਬਾਬਾ ਬੰਦਾ ਸਿੰਘ ਬਹਾਦਰ ਦੇ, ਤੇ ਆਪਣੇ ਅੱਖਾਂ 'ਚੋਂ ਹੰਝੂ ਆ ਜਾਂਦੇ। ਆਪਾਂ ਸਮਾਪਤੀ ਤੋਂ ਬਾਅਦ ਕਹਿੰਦੇ ਆ, ਅੱਜ ਤਾਂ ਮੈਂ ਵੈਰਾਗੀ ਹੋ ਗਿਆ, ਅੱਜ ਮੇਰਾ ਮਨ ਨਾ ਵੈਰਾਗ ਨਾਲ ਭਰ ਗਿਆ। ਨਹੀਂ ਭਾਈ, ਉਹਨੂੰ ਵੈਰਾਗ ਨਹੀਂ ਕਹਿੰਦੇ, ਉਹਨੂੰ ਕਹਿੰਦੇ ਭਾਵੁਕ ਹੋਣਾ। ਤੇ ਬੈਰਾਗ ਦਾ ਅਰਥ ਹੁੰਦਾ ਵਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਦੁਨੀਆ ਦੀਆਂ ਕਸ਼ਿਸ਼ਾਂ ਨਾਲੋਂ, ਮੋਹ ਨਾਲੋਂ, ਪ੍ਰੀਤਾਂ ਨਾਲੋਂ ਆਪਣੀ ਪ੍ਰੀਤ ਤੋੜ ਕੇ ਗੁਰੂ ਦੇ ਰਾਹ ਵਾਲੇ ਪਾਸੇ ਪ੍ਰੀਤ ਜੋੜ ਲੈਣੀ, ਇਹਨੂੰ ਕਹਿੰਦੇ ਵੈਰਾਗ ਅੰਦਰ ਪੈਦਾ ਹੋ ਜਾਣਾ। ਗੁਰੂ ਸਾਹਿਬ ਜੀ ਬਚਨ ਕਰਦੇ ਨੇ, ਕਹਿਣ ਲੱਗੇ, ਹਲਤ ਪਲਤ ਸ਼ੋਭਾ ਜਗ ਅੰਤਰ, RAM ਨਾਮ ਲਿਵ ਲਾਗੀ। ਅੰਦਰੋਂ ਤੇ ਬਾਹਰੋਂ ਹੁਣ ਸ਼ੋਭਾ ਹੋਣੀ ਸ਼ੁਰੂ ਹੋ ਗਈ ਜੀ। ਇਸ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਰਮੇ ਹੋਏ ਪਰਮਾਤਮਾ ਦੇ ਨਾਲ ਲਿਵ ਲੱਗ ਗਈ। ਹਰਖ ਸੋਗ ਦੁਹਾਂ ਤੇ ਮੁਕਤਾ, ਖੁਸ਼ੀ ਤੇ ਗਮੀ ਤੋਂ ਮੁਕਤ ਹੋ ਗਿਆ ਬੰਦਾ। ਜੋ ਪ੍ਰਭ ਕਰੇ ਸੋ ਪਾਵੈ। ਹੁਣ ਸ਼ਿਕਵਾ ਕੋਈ ਨਹੀਂ, ਉਲਾਂਭਾ ਕੋਈ ਨਹੀਂ। ਹੁਣ ਕਹਿੰਦਾ ਜੋ ਰੱਬ ਕਰਦਾ ਠੀਕ ਹੋ ਰਿਹਾ ਭਾਈ। ਸਤ ਸੰਗਤ ਮਿਲੈ ਵਡਭਾਗ, ਤਾਂ ਹਰ ਰਸ ਆਵੈ ਜੀਉ। ਵੱਡੇ ਭਾਗਾਂ ਦੀ ਨਿਸ਼ਾਨੀ ਨਾਲ ਰਸ ਆਉਣਾ ਸ਼ੁਰੂ ਹੋ ਗਿਆ। ਦੂਜੇ ਭਾਏ ਦੁੱਖ ਹੋਏ, ਮਨਮੁਖ ਜਮ ਜੋਇਆ ਜੀਉ। ਜਦੋਂ ਦੂਜੇ ਦੇ ਰਾਹ ਤੇ ਤੁਰੇਗਾ ਨਾ, ਗੁਰੂ ਨੂੰ ਛੱਡ ਕੇ ਹੋਰ ਪਾਸੇ ਜਾਏਗਾ, ਫਿਰ ਜ਼ਿੰਦਗੀ ਸਾਰੀ ਦੁੱਖਾਂ ਨਾਲ ਬਣ ਜਾਣੀ ਹੈ। ਕਹਿਣ ਲੱਗੇ, ਹਾਏ ਹਾਏ ਕਰੇ ਦਿਨ ਰਾਤ, ਮਾਇਆ ਦੁੱਖ ਮੋਇਆ ਜੀਉ। ਸਭ ਕੁਝ ਹੋਣ ਦੇ ਬਾਵਜੂਦ ਹੀ ਬੰਦਾ ਹਾਏ ਹਾਏ ਕਰਦਾ ਫਿਰਦਾ ਰਹਿੰਦਾ ਵਾ। ਮਾਇਆ ਦੁੱਖ ਮੋਇਆ ਹਉਮੈ ਰੋਇਆ, ਮੇਰੀ ਮੇਰੀ ਕਰਤ ਵਹਾਵੈ। ਸਭ ਕੁਝ ਕਹਿੰਦਾ ਮੇਰਾ ਵਾ। ਇੱਥੇ ਤੇ ਇਹ ਗੱਲ ਕਹਿ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਇਹ ਗੱਲ ਕਲਗੀਧਰ ਪਾਤਸ਼ਾਹ ਨੇ ਆਖੀ ਸੀ। ਵੈਸੇ ਅਸੀਂ ਤੇ ਨਹੀਂ ਇਹ ਗੱਲ ਕਹਿੰਦੇਗੇ, ਪਰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਜ਼ਰੂਰ ਗੱਲ ਆਖੀ ਸੀ। ਜਦੋਂ ਭਾਈ ਦਇਆ ਸਿੰਘ ਵਰਗੀਆਂ ਪਿਆਰੀਆਂ ਸ਼ਖਸੀਅਤਾਂ ਨੇ ਆਖਿਆ ਨਾ, ਮਹਾਰਾਜ ਤੁਹਾਡੇ ਦੋ ਪੁੱਤ ਚਮਕੌਰ ਗੜੀ ਵਿੱਚ ਸ਼ਹੀਦ ਹੋ ਚੁੱਕੇ ਆ, ਤੇ ਮਹਾਰਾਜ ਮੇਰਾ ਦਿਲ ਕਰਦਾ ਹੈ ਕਿ ਇੱਕ ਕਮਰ ਕਸਾ ਤੁਹਾਡੇ ਲੱਗਿਆ, ਇੱਕ ਕਮਰ ਕਸਾ ਮੇਰੇ ਲੱਗਿਆ, ਤੇ ਮੇਰਾ ਦਿਲ ਕਰਦਾ ਹੈ ਅੱਜ ਤੱਕ ਦੁਨੀਆ ਦੇ ਤਖਤੇ ਤੇ ਕੋਈ ਵੀ ਸਰੀਰ ਜਿਹਦੇ ਪ੍ਰਾਣ ਨਿਕਲ ਗਏ ਹੋਣ, ਉਹ ਬਿਨਾਂ ਕਫਨ ਤੋਂ ਨਹੀਂ ਜਾਂਦਾ। ਤੇ ਮੇਰਾ ਦਿਲ ਕਰਦਾ ਕਿ ਇੱਕ ਕਮਰ ਕਸਾ ਤੁਸੀਂ ਅਜੀਤ ਸਿੰਘ ਤੇ ਪਾ ਦਿਓ ਤੇ ਇੱਕ ਜੁਝਾਰ ਸਿੰਘ ਤੇ ਪਾ ਦਿਓ। ਤੇ ਸਤਿਗੁਰੂ ਨੇ ਸਾਡੇ ਵੱਲ ਐਦਾਂ ਉਂਗਲ ਕਰਕੇ ਇੱਕੋ ਗੱਲ ਆਖੀ ਸੀ। ਉਸ ਵਕਤ ਜਿਹੜੇ ਉਸ ਮੈਦਾਨ ਦੇ ਵਿੱਚ ਸ਼ਹੀਦ ਹੋਏ ਸਿੰਘਾਂ ਨੂੰ ਗੁਰੂ ਸਾਹਿਬ ਨੇ ਗੱਲ ਆਖੀ ਸੀ, ਕਹਿਣ ਲੱਗੇ ਇਹ ਵੀ ਮੇਰੇ ਪਿਆਰੇ ਨੇ। ਤੇ ਬਾਕੀ ਭਾਈ ਦਇਆ ਸਿਆਂ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ, ਬੋਲੋ ਜੀ। ਮਹਾਰਾਜ ਕਹਿੰਦੇ ਨੇ ਇੱਥੇ ਤੇ ਇਹ ਗੁਰੂ ਸਾਹਿਬ ਨੇ ਇਹ ਬਚਨ ਆਖੇ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗ। ਫਿਰ ਕਵਾਂਗਾ ਇਹ ਗੱਲ ਮੇਰਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿ ਸਕਦਾ ਹੈ, ਅਸੀਂ ਨਹੀਂ ਇਹ ਗੱਲ ਕਹਿੰਦੇਗੇ। ਅਸੀਂ ਤੇ ਕਹਿੰਦੇ ਇਹ ਤਾਂ ਸਭ ਕੁਝ ਮੇਰਾ, ਗੁਰੂ ਸਾਹਿਬ ਕਹਿੰਦੇ ਮੇਰਾ ਇਹ ਕੁਝ ਨਹੀਂ, ਨਾ ਪਰਿਵਾਰ, ਸਗੋਂ ਸਾਨੂੰ ਕਿਹਾ ਵਾ ਸੁਖੀ ਬਸੈ, ਬੋਲੋ ਜੀ, ਮੋਰੋ ਪਰਿਵਾਰਾ। ਹੱਦ ਹੋ ਗਈ, ਕਿੱਡੀ ਵੱਡੀ ਗੱਲ ਕਹਿਤੀ ਗੁਰੂ ਸਾਹਿਬ ਜੀ ਨੇ। ਖੈਰ ਗੁਰੂ ਸਾਹਿਬ ਜੀ ਕੀ ਕਹਿੰਦੇ ਨੇ? ਮਹਾਰਾਜ ਕਹਿੰਦੇ ਨੇ ਹਰਖ ਸੋਗ ਦੁਹਾਂ ਤੇ ਮੁਕਤਾ, ਜੋ ਪ੍ਰਭ ਕਰੇ ਸੋ ਪਾਵੈ। ਅੱਗੇ ਪੰਕਤੀ ਤੋਰਨ ਲੱਗੇ ਆ। ਮਹਾਰਾਜ ਕਹਿੰਦੇ ਨੇ ਮਾਇਆ ਦੁਖ ਮੋਇਆ, ਹਉਮੈ ਰੋਇਆ, ਮੇਰੀ ਮੇਰੀ ਕਰਤ ਵਹਾਵੈ। ਜੋ ਪ੍ਰਭ ਦੇ ਤਿਸ ਚੇਤੈ ਨਾਹੀ, ਅੰਤ ਗਿਆ ਪਛਤਾਵਾਏ। ਜਿਹੜਾ ਇਹਦੇ ਕੋਲ ਹੈ ਉਹਨੂੰ ਇਹ ਚੇਤੇ ਨਹੀਂ ਕਰਦਾਗਾ, ਤੇ ਇਦਾਂ ਵੀ ਕਹਿ ਲਓ ਵੀ ਜਿਹਨੇ ਕੁਝ ਦਿੱਤਾ ਉਹਨੂੰ ਚੇਤੇ ਨਹੀਂ ਕਰਦਾ। ਅੰਤ ਗਿਆ ਪਛਤਾਵਾ ਏ, ਤੇ ਜਿਹੜਾ ਇਹਦੇ ਹੱਥੋਂ ਚਲਾ ਗਿਆ ਉਹਦੇ ਲਈ ਪਛਤਾਵਾ ਕਰੀ ਜਾਂਦਾ ਵਾ। ਮਹਾਰਾਜ ਕਹਿੰਦੇ ਬਿਨ ਨਾਵੈ ਕੋ ਸਾਥ ਨ ਚਾਲੈ, ਪੁੱਤਰ ਕਲਤਰ ਮਾਇਆ ਧੋਇਆ। ਬਿਨਾਂ ਨਾਮ ਤੋਂ ਤੇਰਾ ਕੋਈ ਸਾਥੀ ਨਹੀਂ ਬਣਨਾ, ਨਾ ਤੇਰੀ ਧੀ ਤੇ ਨਾ ਤੇਰਾ ਪੁੱਤਰ। ਕਲਤਰ ਦਾ ਅਰਥ ਹੈ ਇਸਤਰੀ। ਅਗਲੇ ਬਚਨ ਮਹਾਰਾਜ ਕਹਿੰਦੇ ਦੂਜੈ ਭਾਏ ਦੁੱਖ ਹੋਏ, ਮਨਮੁਖ ਜਮ ਜੋਇਆ ਜੀਉ। ਦੂਜੇ ਦੇ ਰਾਹ ਤੇ ਤੁਰੇਗਾ ਹਮੇਸ਼ਾ ਜਮਾਂ ਦੇ ਵਾਸੇ ਵਿੱਚ ਪੈ ਜਾਏਗਾ। ਕਰ ਕਿਰਪਾ ਲਿਓ ਮਿਲਾਏ। ਹੁਣ ਅਰਦਾਸ ਗੁਰੂ ਸਾਹਿਬ ਕਹਿੰਦੇ ਕਰਿਆ ਕਰ। ਮਹਾਰਾਜ ਜੀ ਕਿਰਪਾ ਕਰੋ, ਮੈਨੂੰ ਆਪਣੇ ਨਾਲ ਮਿਲਾ ਲਵੋ। ਸਦਾ ਰਹੇ ਕਰ ਜੋੜ ਪ੍ਰਾਵਣ ਭਾਇਆ ਜੀਉ। ਸਦਾ ਹੀ ਰੱਬ ਦੇ ਚਰਨਾਂ ਵਿੱਚ ਅਰਦਾਸ ਕਰ, ਮਾਲਕਾ ਮੈਨੂੰ ਜੋੜ। ਕਰ ਕਹਿੰਦੇ ਨੇ ਹੱਥਾਂ ਨੂੰ, ਸਦਾ ਕਰਤੇ ਦੇ ਅੱਗੇ ਹੱਥ ਜੋੜ ਕੇ ਅਰਦਾਸ ਕਰਿਆ ਕਰ। ਪ੍ਰਾਵਣ ਭਾਇਆ ਜੀਉ। ਪ੍ਰਾਵਣ ਪਾਵੈ ਤਾ ਹੁਕਮ ਸਮਾਵੈ, ਹੁਕਮ ਮਨ ਸੁਖ ਪਾਇਆ। ਅਣਦਿਨ ਜਪਤ ਰਹੇ ਦਿਨ ਰਾਤੀ, ਸਹਿਜੇ ਨਾਮ ਧਿਆਇਆ। ਨਾਮੋ ਨਾਮ ਮਿਲੀ ਵਡਿਆਈ। ਜੇ ਵਡਿਆਈ ਦਾ ਪਾਤਰ ਬਣਿਆ ਤੇ ਇਹ ਨਾਮ ਦੀ ਸਦਕਾ ਹੈ। ਗੁਰੂ ਦੇ ਹੁਕਮ ਵਿੱਚ ਸਭ ਕੁਝ ਹੋ ਰਿਹਾ ਵਾ। ਨਾਨਕ ਨਾਮ ਮਨ ਭਾਵਾ ਏ, ਕਰ ਕਿਰਪਾ ਲਿਓ ਮਿਲਾਏ, ਮਹਿਲ ਹਰ ਪਾਵੈ ਜੀਉ। ਸਤਿਗੁਰੂ ਨੇ ਅਖੀਰ ਵਿੱਚ ਫਿਰ ਸਾਡੀ ਝੋਲੀ 'ਚ ਬਚਨ ਪਾਇਆ, ਹੇ ਭਾਈ, ਇਹ ਅਰਦਾਸ ਕਰਿਆ ਕਰ। ਆਓ।